ਜਲੰਧਰ ਅੰਮ੍ਰਿਤਸਰ ਮੁੱਖ ਹਾਈਵੇ ਤੇ ਉਸ ਵੇਲੇ ਭਿਆਨਕ ਹਾਦਸਾ ਵਾਪਰਦਾ ਵਾਪਰਦਾ ਰਹਿ ਗਿਆ, ਜਦੋਂ ਖੱਡਾਂ ਦੇ ਨਾਲ ਭਰੀ ਹੋਈ ਇੱਕ ਟਰਾਲੀ ਨੈਸ਼ਨਲ ਹਾਈਵੇ ਤੇ ਪਲਟ ਗਈ। ਟਰੈਕਟਰ ਚਾਲਕ ਮੁਤਾਬਕ ਖੱਡੇ ਦੇ ਵਿੱਚ ਟਰਾਲੀ ਵੱਜੀ, ਜਿਸ ਕਾਰਨ ਟਰੈਕਟਰ ਦਾ ਐਕਸਲ ਟੁੱਟ ਗਿਆ ਤੇ ਇਹ ਮੂੰਹ ਦੇ ਮੂੰਹ ਜਾ ਡਿੱਗੀ। ਹਾਲਾਂਕਿ ਇਸ ਦੌਰਾਨ ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਉੱਠਦੇ ਨਜ਼ਰ ਆਏ। ਲੋਕਾਂ ਮੁਤਾਬਕ ਇਹ ਓਵਰਲੋਡ ਟਰਾਲੀ ਨਾਕੇ ਤੇ ਮੁਲਾਜ਼ਮਾਂ ਨੂੰ ਕਿਉਂ ਨਜ਼ਰ ਨਹੀਂ ਆਈ, ਜਦਕਿ ਉਸ ਤੋਂ ਥੋੜੀ ਦੂਰੀ ਤੇ ਹੀ ਹਾਈਟੈਕ ਨਾਕਾ ਲਗਾਇਆ ਗਿਆ ਸੀ ਤੇ ਉਸ ਨਾਕੇ ਨੂੰ ਪਾਰ ਕਰਕੇ ਟਰਾਲੀ ਇਸ ਜਗ੍ਹਾ ਤੇ ਪਹੁੰਚੀ ਸੀ। ਇਸ ਟਰਾਲੀ ਦੇ ਪਲਟਣ ਨਾਲ ਕਈ ਦੂਰ ਤੱਕ ਲੰਬੀਆਂ ਲਾਈਨਾਂ ਵਾਹਨਾਂ ਦੀਆਂ ਲੱਗ ਗਈਆਂ।
ਆਹ ਟਰਾਲੀ ਪਹਿਲਾਂ ਜੀ ਢੋਥ ਢਿਲਵਾਂ ਤੋਂ ਲੰਘ ਕੇ ਆਈ ਨਾਕੇ ਦੇ ਉੱਤੋਂ, ਨਾ ਤੇ ਉਹਨਾਂ ਨੇ ਰਾਹ 'ਚ ਰੋਕਿਆ। ਮੇਰੇ ਹਿਸਾਬ ਨਾਲ ਦੋ ਟਰਾਲਿਆਂ ਦਾ ਮਾਲ ਆ ਤੇ ਦਰਿਆ ਦੇ ਉੱਤੇ ਵੀ ਨਾਕਾ ਵਾ।
ਦਰਿਆ ਦਾ ਨਾਕਾ, ਦਰਿਆ ਦੇ ਵੀ ਨਾਕਾ ਵਾ।
ਤੇ ਆਹ ਟਾਇਰ ਵੇਖੋ ਜੀ, ਕਿੱਡੀ ਜ਼ੋਰ ਦੀ ਉਹਨੇ ਬ੍ਰੇਕ ਮਾਰੀ ਹੋਊਗੀ, ਸਾਰੇ ਟਾਇਰ ਘਸੇ ਆ। ਤੇ ਇਹੋ ਜੇ ਥੱਲੇ ਚੱਲ ਜਾਂਦਾ ਤੇ ਡਰਾਈਵਰ ਦਾ ਕੀ ਬਣਦਾ? ਲਾਗੋਂ ਵੇਖ ਲਓ, ਕੋਈ ਸਕੂਟਰ, ਮੋਟਰਸਾਈਕਲ ਜਾਂ ਗੱਡੀ ਵਾਲਾ ਵੀ ਹੁੰਦਾ, ਉਹਦਾ ਕਿੱਡਾ ਨੁਕਸਾਨ ਹੋਣਾ ਸੀ ਤੇ ਜੇ ਜਾਂ ਉਹਦੀ ਉਹਦੀ ਜਾਨ ਵੀ ਜਾ ਸਕਦੀ ਸੀ।
ਜਾਨ ਵੀ ਜਾ ਸਕਦੀ।
ਪਹਿਲਾਂ ਟਾਇਰ ਦੀ ਵੇਖ ਲਓ, ਕਿੱਡੀ ਜ਼ੋਰ ਨਾਲ ਬ੍ਰੇਕ ਮਾਰੀ, ਐਕਸਲ ਵੀ ਟੁੱਟ ਗਿਆ ਵਾ। ਉਹਨੇ ਕੰਟਰੋਲ ਨਹੀਂ ਕੀਤਾ ਕਿਉਂਕਿ ਵਜਨ ਬਹੁਤ ਜ਼ਿਆਦਾ ਵਾ। ਇਹ ਪੂਰਾ ਟਰਾਲੇ ਦੇ ਉੱਤੇ ਮਾਲ ਆ, ਟਰਾਲੇ ਤੋਂ ਵੀ ਵੱਧ ਹੀ ਹੋਣਾ ਵਾ। ਤੇ ਇਹ ਲ- ਪ- ਪ- ਸਿਰਫ ਪੈਸਿਆਂ ਪਿੱਛੇ ਇਹ ਕੁਛ ਕਰਨ ਦੇ ਆ ਵੀ ਪੈਸੇ ਪਹਿਲਾਂ ਵੇਖ ਲਓ, ਆਪਣੀ ਜਾਨ ਤੇ ਵੇਖ ਲਓ ਨਾਲ। ਇਹ ਇੱਧਰ ਵੇਖੋ ਜੀ, ਪਹਿਲਾਂ ਬਿਆਸ ਵੀ ਹਾਈਟੈਕ ਨਾਕਾ ਵਾ, ਢਿਲਵਾਂ ਵੀ ਹਾਈਟੈਕ ਨਾਕਾ ਵਾ, ਉੱਥੇ ਵੀ ਕੈਮਰੇ ਲੱਗੇ ਆ, ਉਹਦੀ ਰਿਕਾਰਡਿੰਗ ਕਢਾ ਕੇ ਵੇਖ ਲੈਣ। ਉਹ ਵੀ ਅੰਦਰ ਹੀ ਬੈਠੇ ਹੋਣੇ ਆ, ਉਹਨਾਂ ਨੇ ਕਦੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹੋਣੀ ਵੀ ਇੰਨਾ ਮਾਲ ਭਰਿਆ ਵਾ ਤੇ ਕਿਉਂ ਇਹਨਾਂ ਰੋਕ ਕੇ ਤੇ ਕਿਹਾ ਜਾਵੇ। ਉਹ ਵੀ ਅੰਦਰ ਬੈਠੇ ਹੋਣੇ ਚੁੱਪ ਕਰਕੇ।
ਇਹ ਕਿੱਥੇ ਚੱਲੇ ਸੀ?
ਮੈਂ ਫੈਕਟਰੀ 'ਚ।
ਕਿਹੜੀ?
ਬੁੱਟਰ।
ਬੁੱਟਰ ਫੈਕਟਰੀ ਹੈ। ਕਿੱਥੋਂ ਲੱਦਿਆ ਸੀ?
ਇਹ ਉੱਚੇ ਪਿੰਡ ਤੋਂ।
ਕੀ ਕਾਰਨ ਹੋਇਆ ਆਪਣੀ ਸਾਈਡ ਸੂਟ ਵੱਜੀ, ਕੀ ਗੱਲ ਹੋ ਗਈ ਹੈ?
ਨਾ ਜੀ, ਟਾਇਰ ਦਾ ਐਕਸਲ ਟੁੱਟ ਗਿਆ ਟਰਾਲੇ।
ਐਕਸਲ ਟੁੱਟ ਗਿਆ।
ਹਾਂਜੀ, ਟਾਇਰ ਫਸ ਗਿਆ।
ਓਕੇ।
ਬ੍ਰੇਕ ਲਾਉਂਦਾ ਸੀਗਾ, ਉੱਧਰੋਂ ਆਉਂਦਾ ਸੀ ਟਰੈਕਟਰ, ਹੌਲੀ ਹੌਲੀ ਆਉਂਦਾ।
ਸਪੀਡ ਤੁਹਾਡੀ ਤੇਜ਼ ਸੀ ਕਿ ਹੌਲੀ?
ਹੌਲੀ ਜੀ ਸੀ, ਇੰਨੀ ਸਪੀਡ ਨਹੀਂ, ਕਿਉਂਕਿ ਉਰੇ ਖੱਡਾ ਹੀ ਆ, ਖੱਡੇ ਕਰਕੇ ਮੈਂ ਉੱਧਰੋਂ ਹੌਲੀ ਲਿਆਉਂਦਾ ਸੀ।
ਸਰ ਜੀ, ਮੈਂ R P Avtar Singh, highway patrolling road ਤੋਂ। ਜੇ ਓਵਰਲੋਡ ਟਰਾਲਾ ਚੱਲਦੇ ਆ ਤੇ ਆਹ ਕਾਰਨ ਹੁੰਦੇ ਆ, ਲੋਕਾਂ ਦਾ ਨੁਕਸਾਨ ਕਰਾਉਂਦੇ ਆ ਰਸਤੇ ਦੇ ਵਿੱਚ। ਜੇ ਇੰਨਾ ਜ਼ਿਆਦਾ ਮਾਲ ਹੈ ਤੇ ਲੋਡ ਕੀਤਾ ਵੀ ਮਾੜਾ ਜਿਹਾ ਵੀ ਗਿਆ ਤੇ ਕਿਸੇ ਦਾ ਨੁਕਸਾਨ ਕਰ ਸਕਦਾ ਰਸਤੇ 'ਚ। ਇਹ ਬੰਦ ਹੋਣੇ ਚਾਹੀਦੇ। ਇਹ ਟਰਾਲੀ ਦਾ ਮਾਲ ਆ, ਟਰਾਲੇ ਦਾ ਮਾਲ ਆ, ਟਰਾਲੇ ਤੋਂ ਵੀ ਜ਼ਿਆਦਾ, ਤੇ ਟਰੈਕਟਰ ਟਰਾਲੀ ਤੇ ਲੋਡ ਕਰਿਆ ਹੋਇਆ। ਬਿਲਕੁਲ ਬਿਲਕੁਲ, ਤੇ ਕੁਦਰਤੀ ਸਾਰਿਆਂ ਦਾ ਕੋਈ ਲਾਗੇ ਨਹੀਂ ਸੀ, ਬਚਾਅ ਹੋ ਗਿਆ, ਤੇ ਜਿਹੜਾ ਲਾਗੇ ਹੁੰਦਾ ਉਹ ਗਿਆ ਸੀ, ਕਾਰ ਵੀ ਗਈ, ਬੰਦਾ ਵੀ ਗਿਆ ਸੀ। ਕੀ ਕਹਿ ਸਕਦੇ ਆ? ਜਾਂ ਇਹਨਾਂ ਨੂੰ ਨਾ ਰੋਕਣਾ ਨਹੀਂ ਚਾਹੀਦਾ ਪੁਲਿਸ ਨੂੰ? ਕੋਈ ਨਜਾਇਜ਼ ਹੈ। ਇੱਕ ਤੂੜੀ ਵਾਲੇ ਝੰਬ ਆ, ਇਹ ਟਰਾਲੀਆਂ ਜਿਹੜੀਆਂ ਇਹ ਗਲਤ ਆ, ਨਜਾਇਜ਼ ਆ, ਇਹ ਹਾਈਵੇ ਤੇ ਚੱਲ ਨਹੀਂ ਸਕਦੇ ਸਹੀ ਹਿਸਾਬ ਨਾਲ ਦੇਖਿਆ ਜਾਵੇ। ਇਹ ਮੰਗ ਕਰਦੇ ਕਿ ਇਹਨਾਂ ਤੇ ਕੰਟਰੋਲ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਬਚਾਅ ਹੋਵੇ। ਹੁਣ ਹਜ਼ਾਰਾਂ ਹੀ ਗੱਡੀਆਂ ਖੱਜਲ ਖਰਾਬ ਹੋਣ ਡੀਆਂ ਪਿੱਛੇ ਇਹਨਾਂ ਦੀ ਵਜ੍ਹਾ ਨਾਲ ਲੋਕ ਖਰਾਬ ਹੋ ਰਹੇ ਆ। ਕੋਈ ਪੇਸ਼ੈਂਟ ਹੋ ਸਕਦਾ, ਕੋਈ ਮਰੀਜ਼ ਹੋ ਸਕਦਾ, ਉਹ ਹੁਣ ਪਹੁੰਚੂਗਾ ਇੰਨੀ ਜਾਮ ਦੇ ਵਿੱਚ ਪਿੱਛੇ? ਛੋਟੀ ਜਿਹੀ ਇਹਨਾਂ ਦੀ ਗਲਤੀ ਆ ਤੇ ਸਭ ਦਾ ਨੁਕਸਾਨ ਹੋ ਰਿਹਾ।